ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਕੁਮਾਰ ਗੌਰਵ, ਜਿਹਨੂੰ ਪਿਆਰ ਨਾਲ ਤੁਸੀਂ ਨਾਮ ਦਿੱਤਾ ਸੱਚਾ ਯਾਦਵ। ਦੋਸਤੋ, ਸੱਚਾ ਯਾਦਵ ਤੁਸੀਂ ਨਾਮ ਦਿੱਤਾ ਤਾਂ ਗੱਲ ਸੱਚੀ ਕਰਨੀ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਜ਼ਰੂਰੀ। ਦੋਸਤੋ, ਅੱਜ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਮੈਂ ਅੱਜ ਜਿਸ ਜਗ੍ਹਾ ਦੇ ਬਾਹਰ ਖੜਾ ਵਾਂ, ਇਹ ਸ਼ਾਇਦ ਹੀ ਕੋਈ ਲੁਧਿਆਣੇ ਵਾਲਾ ਜਾਂ ਪੰਜਾਬ ਵਾਲਾ ਹੋਵੇ ਜਿਹਨੂੰ ਨਾ ਪਤਾ ਹੋਵੇ ਕਿ ਇਹ ਜਗ੍ਹਾ ਕਿਹੜੀ ਹੈ। ਦੋਸਤੋ, ਇਹ ਬੜੀ ਹੀ ਪਾਵਨ ਪਵਿੱਤਰ ਉਹ ਜਗ੍ਹਾ ਹੈ ਜਿਹਨੂੰ ਅਸੀਂ ਸਾਰੇ ਸ੍ਰੀ ਦੁਰਗਾ ਮਾਤਾ ਮੰਦਿਰ ਦੇ ਨਾਮ ਨਾਲ ਜਾਣਦੇ ਹਾਂ। ਜੀ ਹਾਂ, ਰੱਖਬਾਗ ਦੇ ਕੋਲ, ਜੀ ਹਾਂ, ਰੱਖਬਾਗ ਦੇ ਕੋਲ, ਗੁਰੂ ਨਾਨਕ ਸਟੇਡੀਅਮ ਦੇ ਕੋਲ ਸ਼੍ਰੀ ਦੁਰਗਾ ਮਾਤਾ ਮੰਦਿਰ ਲੁਧਿਆਣੇ ਸ਼ਹਿਰ ਦਾ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਹਰ ਇੱਕ ਦੀ ਸ਼ਰਧਾ ਆਸਥਾ ਜੁੜੀ ਹੋਈ। ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਮੈਂ ਅੱਜ ਕਿਹੜਾ ਉਹ ਮੁੱਦਾ ਕਿਹੜਾ ਉਹ ਮੁੱਦਾ ਜਿਹੜਾ ਇਸ ਮੰਦਿਰ ਨਾਲ, ਮੈਂ ਕਹਾਂਗਾ ਮੰਦਿਰ ਨਾਲ ਨਹੀਂ, ਮੈਂ ਕਹਾਂਗਾ ਮੰਦਿਰ ਨਾਲ ਹਾਂ, ਲੇਕਿਨ ਮੰਦਿਰ ਹਾਂ ਨਾਲ ਹਾਂ ਨਾ ਤੋਂ ਪਹਿਲੇ ਲੁਧਿਆਣਾ ਸ਼ਹਿਰ ਦੇ, ਪੰਜਾਬ ਦੇ ਹਰ ਇੱਕ ਆਦਮੀ ਦੀ ਆਸਥਾ ਨਾਲ ਜੁੜਿਆ ਹੋਇਆ ਇੱਕ ਮੁੱਦਾ ਵਾ, ਮੈਂ ਉਹ ਤੁਹਾਡੇ ਸਾਹਮਣੇ ਅੱਜ ਲੈ ਕੇ ਆਇਆ ਵਾਂ। ਔਰ ਮੈਂ ਤੁਹਾਡੇ ਤੋਂ, ਹਰ ਲੁਧਿਆਣਵੀ ਤੋਂ ਕਮੈਂਟ ਰਾਹੀਂ, ਹਰ ਲੁਧਿਆਣਵੀ ਤੋਂ ਉਹਦੇ ਮੈਸੇਜ ਟਾਈਪ ਰਾਹੀਂ, ਹਰ ਪੰਜਾਬੀ ਤੋਂ, ਪੰਜਾਬ ਵਿੱਚ ਰਹਿਣ ਵਾਲੇ ਤੋਂ ਮੈਂ ਜ਼ਰੂਰ ਚਾਹਾਂਗਾ ਕਮੈਂਟ ਕਰਿਓ ਦੋਸਤ ਕਿ ਮੈਂ ਸਹੀ ਕਹਿ ਰਿਹਾ ਜਾਂ ਗਲਤ ਕਹਿ ਰਿਹਾ। ਦੋਸਤੋ, ਇਹ ਦੁਰਗਾ ਮਾਤਾ ਮੰਦਿਰ, ਜੀ ਹਾਂ, ਦੁਰਗਾ ਮਾਤਾ ਮੰਦਿਰ, ਆ ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੋਂ ਦੁਰਗਾ ਮਾਤਾ ਮੰਦਿਰ ਵਾਸਤੇ ਇੱਥੇ ਬਿਲਕੁਲ ਰੋਡ ਦੇ ਉੱਤੇ ਕਾਫੀ ਜਾਮ ਲੱਗਦਾ ਹੈ। ਖਾਸ ਕਰ ਮੰਗਲਵਾਰ ਵਾਲੇ ਦਿਨ ਬਹੁਤ ਜਾਮ ਲੱਗਦਾ ਹੈ। ਉਹ ਸਿਰਫ ਜਾਮ ਹੀ ਨਹੀਂ ਲੱਗਦਾ, ਇੱਥੇ ਜਾਮ ਕਰਕੇ, ਰਸ਼ ਕਰਕੇ ਐਕਸੀਡੈਂਟ ਵੀ ਬਹੁਤ ਹੁੰਦੇ। ਸੋ ਦੋਸਤ, ਇਸੇ ਕਰਕੇ ਮੰਦਿਰ ਵਾਲਿਆਂ ਨੇ ਔਰ ਮੈਂ ਕਹਾਂਗਾ ਕਿ ਕੁਝ ਲੁਧਿਆਣੇ ਸ਼ਹਿਰ ਦੇ ਲੋਕਾਂ ਨੇ ਮਿਲ ਕੇ ਇੱਕ ਬੇਨਤੀ ਲਗਾਈ, ਇੱਕ ਗੁਹਾਰ ਲਗਾਈ। ਬਿਲਕੁਲ ਠੀਕ ਮੇਰੇ ਸਾਹਮਣੇ ਆ ਤੁਸੀਂ ਜਗ੍ਹਾ ਦੇਖ ਰਹੇ ਹੋ, ਦੀਵਾਰ, ਇਹ ਸਾਰੀ ਦੀਵਾਰ ਜਿਹੜੀ ਹੈਗੀ ਹੈ ਇਹ ਗਵਰਨਮੈਂਟ ਕਾਲਜ ਫॉर ਵੂਮਨ ਦੀ ਦੀਵਾਰ ਹੈ। ਜੀ ਹਾਂ, ਗਵਰਨਮੈਂਟ ਕਾਲਜ ਫॉर ਵੂਮਨ। ਔਰ ਉਹਨਾਂ ਨੇ ਗੁਹਾਰ ਲਗਾਈ ਕੀ ਦੋਸਤ, ਉਹਨਾਂ ਨੇ ਮੰਗਿਆ ਕੀ ਦੋਸਤ, ਸਿਰਫ ਟੈਂਪਰੇਰੀ ਤੌਰ ਤੇ, ਅਸਥਾਈ ਤੌਰ ਤੇ ਗੱਡੀਆਂ ਪਾਰਕਿੰਗ ਲਗਾਉਣ ਵਾਸਤੇ ਜਗ੍ਹਾ ਮੰਗੀ। ਇਸ ਦੀਵਾਰ ਦੇ ਬਿਲਕੁਲ ਨਾਲ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਦੋਸਤ, ਦਿਖਾਣਾ ਕੀ ਚਾਹੂੰਗਾ ਉਹ ਤੁਸੀਂ ਆਪ ਦੇਖੋ ਔਰ ਫਿਰ ਫੈਸਲਾ ਹਰ ਇੱਕ ਲੁਧਿਆਣਵੀ, ਹਰ ਇੱਕ ਸਨਾਤਨੀ, ਹਰ ਇੱਕ ਪੰਜਾਬ ਦਾ ਆਦਮੀ ਮੈਂ ਕਹਾਂਗਾ ਕਿ ਖੁਦ ਕਰੇ ਕਮੈਂਟ ਰਾਹੀਂ। ਸੋ ਮੈਂ ਆਓ ਤੁਹਾਨੂੰ ਪਹਿਲਾਂ ਦਿਖਾ ਦਿਆਂ, ਦੁਰਗਾ ਮਾਤਾ ਮੰਦਿਰ ਦੇ ਠੀਕ ਸਾਹਮਣੇ, ਠੀਕ ਸਾਹਮਣੇ ਇਹ ਦੀਵਾਰ ਹੈ ਦੋਸਤ, ਜਿਹੜੀ ਗਵਰਨਮੈਂਟ ਕਾਲਜ ਫॉर ਗਰਲਸ ਦੀ ਇਹ ਕਾਲਜ ਹੈ, ਗਵਰਨਮੈਂਟ ਕਾਲਜ ਫॉर ਗਰਲਸ ਦੀ ਇਹ ਦੀਵਾਰ ਹੈ। ਔਰ ਅਸੀਂ ਆਏ ਦਿਨ ਦੇਖਦੇ ਹਾਂ ਕਿ ਇਹ ਦੀਵਾਰ ਦੇ ਪਰਲੇ ਪਾਸੇ ਇੱਕ ਬਹੁਤ ਬੜਾ, ਬਹੁਤ ਬੜਾ ਮੈਂ ਕਹੂੰਗਾ ਕਿ ਖਾਲੀ ਜਗ੍ਹਾ ਗਵਰਨਮੈਂਟ ਕਾਲਜ ਫॉर ਵੂਮਨ ਦੇ ਇਸ ਦੀਵਾਰ ਦੇ ਪਰਲੇ ਪਾਸੇ ਹੈ। ਔਰ ਇੱਥੇ ਇੱਥੇ ਇਸ ਜਗ੍ਹਾ ਦੇ ਜਿਹੜੇ ਵਿੱਚ ਮੈਂ ਕਹਾਂਗਾ ਕਿ ਆਏ ਦਿਨ ਇੱਥੇ ਕੋਈ ਨਾ ਕੋਈ ਐਗਜ਼ੀਬਿਸ਼ਨਸ ਲੱਗਦੀ ਹੈ, ਐਗਜ਼ੀਬਿਸ਼ਨਸ ਲੱਗਦੀਆਂ ਦੋਸਤ, ਕੋਈ ਨਾ ਕੋਈ ਟ੍ਰੇਡ ਫੇਅਰ ਲੱਗਦੇ ਹੈ ਦੋਸਤ। ਔਰ ਸੁਣਨ ਚ ਆਇਆ ਵੈ ਕਿ ਕੱਲ ਫੇਰ ਇੱਕ ਐਗਜ਼ੀਬਿਸ਼ਨ ਇੱਥੇ ਲੱਗਣ ਜਾ ਰਹੀ ਹੈ। ਸੋ ਮੁੱਦਾ ਇਹੀ ਹੈ ਦੋਸਤ ਕਿ ਐਗਜ਼ੀਬਿਸ਼ਨ ਵਾਸਤੇ, ਐਗਜ਼ੀਬਿਸ਼ਨ ਲਗਾਉਣ ਵਾਸਤੇ ਇਸ ਕਾਲਜ ਕੋਲ ਜਗ੍ਹਾ ਹੈ, ਲੇਕਿਨ ਇੱਕ ਆਸਥਾ ਦਾ ਕੇਂਦਰ, ਇੱਕ ਹਰ ਇੱਕ ਸਨਾਤਨੀ ਨਾਲ ਜੁੜੇ, ਹਰ ਇੱਕ ਲੁਧਿਆਣਵੀ ਨਾਲ ਜੁੜੇ, ਹਰ ਇੱਕ ਪੰਜਾਬ ਦੇ ਆਦਮੀ ਨਾਲ ਜੁੜੀ ਇਸ ਪਾਵਨ ਪਵਿੱਤਰ ਜਗ੍ਹਾ ਜਿਹੜੀ ਦੁਰਗਾ ਮਾਤਾ ਮੰਦਿਰ ਹੈ, ਜੇ ਉਹਨਾਂ ਨੇ ਟੈਂਪਰੇਰੀ ਤੌਰ ਤੇ, ਅਸਥਾਈ ਤੌਰ ਤੇ ਗੱਡੀਆਂ ਪਾਰਕ ਕਰਨ ਵਾਸਤੇ, ਤਾਂ ਕਿ ਲੋਕਾਂ ਦਾ ਇੱਥੇ ਸੜਕਾਂ ਤੇ ਜਾਮ ਨਾ ਹੋਵੇ, ਇੱਥੇ ਐਕਸੀਡੈਂਟ ਨਾ ਹੋਣ, ਜੇ ਜਗ੍ਹਾ ਵਾਸਤੇ ਉਹਨਾਂ ਨੇ ਇੱਕ ਬੇਨਤੀ ਲਗਾਈ ਤਾਂ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ ਔਰ ਮੋਹਰਾ ਬਣਾਇਆ ਗਿਆ ਕਾਲਜ ਦੇ ਸਟੂਡੈਂਟਸ ਨੂੰ ਕਿ ਸਾਡਾ ਕਾਲਜ ਦਾ ਗਰਾਊਂਡ, ਸਾਡੇ ਕਾਲਜ ਦੀ ਜਗ੍ਹਾ। ਸਿਰਫ ਜਗ੍ਹਾ ਦੀ ਗੱਲ ਨਹੀਂ ਹੈ ਦੋਸਤ, ਮੈਂ ਫੇਰ ਕਹਾਂਗਾ ਕਿ ਅਗਰ ਇਹ ਜਗ੍ਹਾ ਦੀ ਗੱਲ ਹੈ ਤਾਂ ਅੱਜ ਮੈਂ ਤੁਹਾਨੂੰ ਉਹੀ ਚੀਜ਼ ਦਿਖਾਉਣ ਜਾ ਰਿਹਾ ਵਾਂ। ਤੁਸੀਂ ਆਪ ਫੈਸਲਾ ਕਰਿਓ ਕਿ ਇਹ ਚੀਜ਼ਾਂ ਇਹ ਚੀਜ਼ਾਂ ਕਿਉਂ, ਕਿਉਂਕਿ ਫੇਰ ਕਹਾਂਗਾ ਕਿ ਇਹ ਚੀਜ਼ ਲੁਧਿਆਣੇ ਸ਼ਹਿਰ ਦੇ ਲੋਕ ਬਰਦਾਸ਼ਤ, ਮੈਂ ਕਹਾਂਗਾ ਕਿ ਮਾੜੀ ਗੱਲ ਹੈ ਜੋ ਚੀਜ਼ਾਂ ਇਹ ਹੋ ਰਹੀਆਂ ਹੈ, ਇਹ ਚੀਜ਼ਾਂ ਗਲਤ ਹੈ, ਕਿਉਂਕਿ ਕਹਿੰਦੇ ਕਾਨੂੰਨ ਹੈ ਜਾਂ ਇਨਸਾਫ ਹੈ ਜਾਂ ਜੋ ਚੀਜ਼ਾਂ ਹੈ ਉਹ ਬਰਾਬਰ ਹੋਣਾ ਚਾਹੀਦਾ। ਸੋ ਅਸੀਂ ਸਟੂਡੈਂਟ ਦਾ ਮੋਢਾ ਇਸਤੇਮਾਲ ਕਰਕੇ, ਵਿਦਿਆਰਥੀਆਂ ਦਾ ਮੋਢਾ ਇਸਤੇਮਾਲ ਕਰਕੇ, ਅਸੀਂ ਉਹਨਾਂ ਨੂੰ ਅੱਗੇ ਲਾ ਕੇ ਅਸੀਂ ਇਹ ਕਹਿ ਦਈਏ ਕਿ ਦੇਖੋ ਜੀ, ਅੱਜ ਦੁਰਗਾ ਮਾਤਾ ਮੰਦਿਰ ਦੇ ਲੋਕ ਜਿਹੜੇ ਇੱਥੇ ਮੱਥਾ ਟੇਕਣ ਆਉਂਦੇ ਹੈ ਜਾਂ ਜਨਤਾ ਆਉਂਦੀ ਹੈ, ਅੱਜ ਉਹ ਪਾਰਕਿੰਗ ਵਾਸਤੇ ਇੱਥੇ ਚਾਹੇ ਟੈਂਪਰੇਰੀ ਤੌਰ ਤੇ, ਅਸਥਾਈ ਤੌਰ ਤੇ ਅੱਜ ਉਹਨਾਂ ਨੇ ਜਗ੍ਹਾ ਅਗਰ ਮੰਗ ਲਈ ਹੈ ਤੇ ਉਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ, ਇਹ ਕਾਲਜ ਦੀ ਪ੍ਰੀਮਿਸਿਸ ਦੀ ਜਗ੍ਹਾ ਹੈ, ਇਹ ਇਹ ਹੈ, ਇਹ ਉਹ ਹੈ। ਲੇਕਿਨ ਆ ਤੁਹਾਡੇ ਸਾਹਮਣੇ ਹੈ ਦੋਸਤੋ, ਇਹ ਤੁਹਾਡੇ ਸਾਹਮਣੇ ਦੋਸਤ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਆਪਾਂ ਆਹ ਦੀਵਾਰ, ਇਹ ਦੀਵਾਰ ਗਵਰਨਮੈਂਟ ਕਾਲਜ ਦਾ ਗੇਟ ਬਣਿਆ ਹੋਇਆ ਵਾ ਔਰ ਆਪਾਂ ਅੰਦਰ ਆ ਚੁੱਕੇ ਹੋਏ ਆ। ਆ ਤੁਸੀਂ ਦੇਖੋ ਕਿਵੇਂ ਆ ਕਿਵੇਂ ਕਨੋਪੀਆਂ, ਆ ਕਿਵੇਂ ਏਡਾ ਵੱਡਾ ਟੈਂਟ ਲੱਗਿਆ ਹੋਇਆ ਵਾ, ਆ ਕਿਵੇਂ ਫਲੱਡ ਲਾਈਟਸ ਲੱਗੀਆਂ ਹੋਈਆਂ ਵਾ, ਆ ਕਿਵੇਂ ਕਿਸ ਤਰੀਕੇ ਦੇ ਨਾਲ ਅੱਜ ਸੌ ਕੋਲਡ। ਆ ਤੁਸੀਂ ਦੇਖੋ ਆ ਜਗ੍ਹਾ, ਆ ਜਗ੍ਹਾ, ਆ ਪਾਰਕਿੰਗ ਵੀ ਬਣੀ ਹੋਈ ਹੈ, ਆ ਪਾਰਕਿੰਗ ਵੀ ਬਣੀ ਹੋਈ ਹੈ, ਆ ਪਾਰਕਿੰਗ ਵੀ ਬਣੀ ਹੋਈ ਹੈ। ਇੱਕ ਧਾਰਮਿਕ ਸਥਾਨ ਵਾਸਤੇ ਅਸੀਂ ਕਹਿੰਦੇ ਹਾਂ ਕਿ ਜਗ੍ਹਾ ਨਹੀਂ ਹੈ, ਅਸੀਂ ਸਟੂਡੈਂਟਸ ਨੂੰ ਅੱਗੇ ਲਾ ਦਿੰਨੇ ਆ, ਸਟੂਡੈਂਟਸ ਨੂੰ ਬਿਆਨਬਾਜ਼ੀ ਕਰਵਾ ਦਿੰਨੇ ਆ। ਅਸੀਂ ਮੈਂ ਇੱਕ ਗੱਲ ਪੁੱਛਦਾ, ਸਟੂਡੈਂਟਸ ਨਹੀਂ ਪੁੱਛਦਾ, ਤੁਹਾਡਾ ਮੋਢਾ ਇਸਤੇਮਾਲ ਕੀਤਾ ਕਾਲਜ ਪ੍ਰਸ਼ਾਸਨ ਨੇ, ਠੀਕ? ਅੱਜ ਮੈਂ ਕਾਲਜ ਦੇ ਪ੍ਰਿੰਸੀਪਲ ਨੂੰ ਪੁੱਛਦਾ ਵਾਂ ਕਿ ਤੁਸੀਂ ਸਹੀ ਕੀਤਾ?
ਸਹੀ ਕੀਤਾ? ਜੇ ਉਹ ਸਹੀ ਸੀਗਾ ਤਾਂ ਆਹ ਕੀ ਹੈ? ਆਹ ਸਭ ਕੀ ਹੈ? ਫਿਰ ਤਾਂ ਐਗਜ਼ੀਬਿਸ਼ਨ ਨਹੀਂ ਲੱਗਣੀ ਚਾਹੀਦੀ।
ਕੁਮਾਰ ਜੀ, ਐਗਜ਼ੀਬਿਸ਼ਨ ਵਾਸਤੇ ਹਜ਼ਾਰਾਂ ਗੱਡੀਆਂ ਦੀ ਜਗ੍ਹਾ, ਕਿੰਨੀਆਂ ਹੀ ਗੱਡੀਆਂ, ਸਕੂਟਰ, ਮੋਟਰਸਾਈਕਲ ਦੀ ਜਗ੍ਹਾ, ਬਟ ਮੰਦਰ ਵਾਸਤੇ ਕਿਉਂ ਨਹੀਂ? ਮੰਦਰ ਤਾਂ ਸ਼ਰਧਾ ਭਾਵਨਾ ਵਾਲੀ ਜਗ੍ਹਾ ਹੈ।
ਦੋਸਤ, ਸਿੱਧੇ ਤੌਰ ਤੇ ਤੁਹਾਡਾ ਸਵਾਲ ਜਿਹੜਾ ਤੁਸੀਂ ਕੀਤਾ ਹੋਇਆ ਦਾ ਜਵਾਬ ਹਰ ਇੱਕ ਲੁਧਿਆਣਵੀ ਕੋਲ ਹੈ। ਐਗਜ਼ੀਬਿਸ਼ਨ ਜਿਹੜੀ ਲੱਗ ਰਹੀ ਹੈ ਨਾ, ਇੱਥੋਂ ਪੈਸਾ ਆਏਗਾ, ਇੱਥੋਂ ਪੈਸਾ ਆਏਗਾ, ਲੇਕਿਨ ਮੰਦਿਰ ਵਾਸਤੇ ਸਥਾਈ ਤੌਰ ਤੇ ਟੈਂਪਰੇਰੀ ਰੂਪ ਤੇ ਜੇ ਲੋਕੀ ਸ਼ਰਧਾਲੂ ਆ ਕੇ ਇੱਥੇ ਗੱਡੀਆਂ ਲਗਾ ਲੈਣਗੇ ਸਿਰਫ ਮੰਗਲਵਾਰ ਦੇ ਦਿਨ, ਠੀਕ ਹੈ, ਸਿਰਫ ਮੰਗਲਵਾਰ ਦਿਨ, ਤਾਂ ਉੱਥੋਂ ਪੈਸਾ ਥੋੜੀ ਆਣਾ ਦੋਸਤ। ਗੱਲ ਸਾਰੀ ਪੈਸੇ ਦੀ ਹੈ, ਖੇਲ ਪੈਸੇ ਦਾ ਹੈ। ਸੋ ਸ਼ਰਮ ਆਣੀ ਚਾਹੀਦੀ ਹੈ ਔਰ ਸਮਝਣਾ ਚਾਹੀਦਾ ਉਹਨਾਂ ਵਿਦਿਆਰਥੀਆਂ ਨੂੰ ਵੀ ਕਿ ਤੁਹਾਡਾ ਮੋਢਾ ਇਸਤੇਮਾਲ ਕਰਕੇ ਕਿਵੇਂ ਕਾਲਜ ਪ੍ਰਸ਼ਾਸਨ ਨੇ ਅੱਜ ਕੀ ਦਿਖਾਇਆ। ਕਾਨੂੰਨ ਜਾਂ ਤਾਂ ਫਿਰ ਬਰਾਬਰ ਰੱਖੋ ਨਾ, ਫਿਰ ਫਿਰ ਤੇ ਐਗਜ਼ੀਬਿਸ਼ਨ ਵੀ ਲੱਗਣੀ ਚਾਹੀਦੀ। ਇਹ ਪਾਰਕਿੰਗ ਅੱਜ ਕਿਉਂ ਹੈ ਇੱਥੇ? ਸੋ ਇਹ ਸਵਾਲ ਅੱਜ ਮੇਰਾ ਨਹੀਂ ਹੈ ਦੋਸਤ, ਇਹ ਅੱਜ ਹਰ ਲੁਧਿਆਣਵੀ ਦਾ, ਹਰ ਪੰਜਾਬ ਦਾ ਉਹ ਆਦਮੀ ਜਿਹੜਾ ਇਸ ਪਵਿੱਤਰ ਪਾਵਨ ਐਡੇ ਵੱਡੇ ਤੀਰਥ ਨੂੰ ਮੈਂ ਕਹਾਂਗਾ, ਤੀਰਥ ਮੈਂ ਕਹਾਂਗਾ ਦੋਸਤ, ਦੁਰਗਾ ਮਾਤਾ ਮੰਦਿਰ, ਜਿਹਦੇ ਨਾਲ ਹਰ ਇੱਕ ਲੁਧਿਆਣਵੀ ਦੀ ਆਸਥਾ ਜੁੜੀ ਹੋਈ ਹੈ, ਹਰ ਪੰਜਾਬ ਵਾਲੇ ਦੀ ਆਸਥਾ ਜੁੜੀ ਹੋਈ ਹੈ। ਸੋ ਇਸ ਮੁੱਦੇ ਲਈ, ਅਗਰ ਇਸ ਸਵਾਲ ਲਈ, ਇਸ ਇਸ ਸਵਾਲ ਇਸ ਸਵਾਲ ਦਾ ਜਵਾਬ ਮੰਗਣ ਵਾਸਤੇ ਜੇ ਸਾਨੂੰ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਦੇ ਬਾਹਰ, ਕਾਲਜ ਦੇ ਬਾਹਰ ਧਰਨਾ ਵੀ ਦੇਣਾ ਪਿਆ ਤਾਂ ਅਸੀਂ ਦੇਵਾਂਗੇ। ਇਹ ਐਗਜ਼ੀਬਿਸ਼ਨ ਫਿਰ ਲੱਗਣੀ ਨਹੀਂ ਚਾਹੀਦੀ ਦੋਸਤ। ਇਹ ਐਗਜ਼ੀਬਿਸ਼ਨ ਵੀ ਗਲਤ ਹੈ, ਇਹ ਐਗਜ਼ੀਬਿਸ਼ਨ ਗਲਤ ਹੈ ਕਿਉਂਕਿ ਇਹ ਕਾਲਜ ਦੇ ਸਟੂਡੈਂਟਸ ਦਾ ਗਰਾਊਂਡ ਹੈ ਨਾ, ਸਟੂਡੈਂਟ ਦਾ ਗਰਾਊਂਡ ਹੈ ਯਾਰ। ਅੱਜ ਪਾਰਕਿੰਗ ਕਿਉਂ? ਅੱਜ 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 ਐਗਜ਼ੀਬਿਸ਼ਨ ਕਿਉਂ? ਅੱਜ ਸਟੂਡੈਂਟਸ ਕਿੱਥੇ ਹੈ? ਕਿੱਥੇ ਆ ਸਟੂਡੈਂਟਸ ਅੱਜ? ਕਿੱਥੇ ਆ ਸਟੂਡੈਂਟਸ ਅੱਜ? ਸਟੂਡੈਂਟਸ ਸਵੇਰੇ ਬਿਆਨ ਦੇਣ ਅਖਬਾਰਾਂ 'ਚ ਕਿ ਜੇ ਅਸੀਂ ਮੰਦਿਰ ਵਾਸਤੇ, ਮੰਦਿਰ 'ਚ ਆਏ ਲੋਕਾਂ ਵਾਸਤੇ ਟੈਂਪਰੇਰੀ ਤੌਰ ਤੇ ਮੰਗਲਵਾਰ ਵਾਲੇ ਦਿਨ ਵਾਸਤੇ ਜੇ ਅਸੀਂ ਪਾਰਕਿੰਗ ਵਾਸਤੇ ਇੱਥੇ ਇੰਨੀ ਕੋਈ ਜਗ੍ਹਾ ਨਹੀਂ ਦੇ ਅਸੀਂ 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 ਦੇ ਸਕਦੇ, ਤਾਂ ਫਿਰ ਐਡੀ ਵੱਡੀਆਂ ਵੱਡੀਆਂ ਸਾਲ 'ਚ ਪਤਾ ਨਹੀਂ ਕਿੰਨੀਆਂ ਐਗਜ਼ੀਬਿਸ਼ਨ ਇੱਥੇ ਕਿਉਂ ਲਗਾਈਆਂ ਜਾਂਦੀਆਂ ਵਾ? ਇਹਨਾਂ ਨੂੰ ਜਗ੍ਹਾ ਕਿਉਂ? ਸਿਰਫ ਪੈਸੇ ਲਈ, ਸਿਰਫ ਪੈਸੇ ਲਈ। ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਲੁਧਿਆਣੇ ਵਾਲਿਆਂ ਨੂੰ ਕਿ ਹਮੇਸ਼ਾ ਅਸੀਂ ਗੱਲ ਕਰਦੇ ਹਾਂ ਲੁਧਿਆਣੇ ਵਾਲੇ, ਅਸੀਂ ਗੱਲ ਕਰਦੇ ਹਾਂ, ਮੈਂ ਸਵਾਲ ਸਿਰਫ ਲੁਧਿਆਣੇ ਵਾਲੇ ਤੋਂ ਨਹੀਂ, ਕਾਲਜ ਦੇ ਪ੍ਰਿੰਸੀਪਲ ਨੂੰ, ਕਾਲਜ ਦੇ ਸਟੂਡੈਂਟਸ ਨੂੰ ਪੁੱਛਦਾ ਵਾਂ ਕਿ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਲੁਧਿਆਣੇ ਸ਼ਹਿਰ 'ਚ ਇੰਨਾ ਟ੍ਰੈਫਿਕ ਵੱਧ ਰਿਹਾ, ਇੰਨਾ ਟ੍ਰੈਫਿਕ ਵੱਧ ਰਿਹਾ, ਇੰਨਾ ਟ੍ਰੈਫਿਕ ਵੱਧ ਰਿਹਾ, ਕੀ ਟ੍ਰੈਫਿਕ ਦਾ ਸਾਰਾ ਠੇਕਾ ਸਿਰਫ ਪ੍ਰਸ਼ਾਸਨ ਨੇ ਲਿੱਤਾ ਹੋਇਆ? ਕਿ ਬੀਇੰਗ ਐਜ਼ ਅ ਲੁਧਿਆਣਵੀ ਸਾਡਾ ਕੋਈ ਫਰਜ਼ ਨਹੀਂ ਬਣਦਾ ਕਿ ਅਸੀਂ ਵੀ ਕੁਝ ਯੋਗਦਾਨ ਪਾ ਦਈਏ? ਜੇ ਅੱਜ ਦੁਰਗਾ ਮਾਤਾ ਮੰਦਿਰ ਦੇ ਬਾਹਰ ਇੱਥੇ ਮੰਗਲਵਾਰ ਨੂੰ ਜਾਮ ਲੱਗਦਾ ਵੈ, ਜੇ ਗੱਡੀਆਂ ਸੜਕ ਦੇ ਉੱਤੇ ਖੜਾਣਾ ਗੁਨਾਹ ਵੈ, ਬਿਲਕੁਲ ਹੈ, ਬਿਲਕੁਲ ਹੈ, ਨਹੀਂ ਲਗਾਣੀ ਚਾਹੀਦੀ, ਲੇਕਿਨ ਸਾਥ ਦੇ ਦੇਣਾ ਚਾਹੀਦਾ। ਜੇ ਅੱਜ ਇੱਥੇ ਗੱਡੀਆਂ ਪਾਰਕ ਕਰਨਾ ਗੁਨਾਹ ਵੈ, ਅੱਜ ਜਾਮ ਲੱਗਦਾ, ਐਕਸੀਡੈਂਟ ਹੁੰਦੇ ਆ, ਤਾਂ ਅਗਰ ਇਹ ਮੇਰੇ ਕਹਿਣ ਦਾ ਮੋਟਿਵ ਇਹੀ ਹੈ, ਜੇ ਐਗਜ਼ੀਬਿਸ਼ਨ ਇੱਥੇ ਲੱਗ ਸਕਦੀਆਂ ਵੈ, ਤਾਂ ਫਿਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਮੰਦਿਰ ਵਾਸਤੇ ਸਥਾਈ ਤੌਰ ਤੇ ਪਾਰਕਿੰਗ ਕੁਝ ਥੋੜੀ ਜਿਹੀ ਜਗ੍ਹਾ, ਤੁਸੀਂ ਐਡੀ ਵੱਡੀ ਐਗਜ਼ੀਬਿਸ਼ਨ ਵਾਸਤੇ ਐਡੀ ਵੱਡੀ ਜਗ੍ਹਾ, ਕਾਲਜ ਦੀ ਸਾਰੀ ਯਾਰ ਐਡੀ ਵੱਡੀ ਜਗ੍ਹਾ, ਲੇਕਿਨ ਪਾਰਕਿੰਗ ਵਾਸਤੇ ਤੁਹਾਡੇ ਕੋਲ ਮੰਦਿਰ ਮੰਦਿਰ ਵਾਸਤੇ ਪਾਰਕਿੰਗ ਵਾਸਤੇ, ਲੋਕਾਂ ਵਾਸਤੇ, ਲੁਧਿਆਣੇ ਦੀ ਜਨਤਾ ਵਾਸਤੇ, ਸ਼ਰਧਾਲੂਆਂ ਵਾਸਤੇ, ਜਿਹੜਾ ਮੱਥਾ ਟੇਕਣ ਇਸ ਤੀਰਥ ਤੇ ਸ੍ਰੀ ਦੁਰਗਾ ਮਾਤਾ ਮੰਦਿਰ ਤੇ ਲੋਕ ਆਉਂਦੇ ਆ, ਤੁਹਾਡੇ ਕੋਲ ਉਹਦੇ ਵਾਸਤੇ ਜਗ੍ਹਾ ਨਹੀਂ ਹੈ। ਮੈਂ ਇਹ ਪੁੱਛਣਾ ਚਾਹੁੰਦਾ, ਕਿਉਂ, ਆਖਿਰ ਕਿਉਂ? ਇਹ ਸਵਾਲ ਹਰ ਲੁਧਿਆਣਵੀ ਦਾ, ਹਰ ਪੰਜਾਬ ਦੇ ਨਾਗਰਿਕ ਦਾ ਵੈ। ਇਹ ਕਿਉਂ ਦਾ ਜਵਾਬ ਅਸੀਂ ਜ਼ਰੂਰ ਲਵਾਂਗੇ, ਚਾਹੇ ਧਰਨਾ ਦੇਣਾ ਪਵੇ। ਇਹ ਐਗਜ਼ੀਬਿਸ਼ਨ ਫਿਰ ਨਹੀਂ ਹੋਣੀ ਚਾਹੀਦੀ ਸਾਹਿਬ। ਇਹ ਐਗਜ਼ੀਬਿਸ਼ਨ ਸਿਰਫ ਇਹੀ ਨਹੀਂ, ਇਹੋ ਜਿਹੀ ਕੋਈ ਵੀ ਐਗਜ਼ੀਬਿਸ਼ਨ ਇਸ ਕਾਲਜ ਦੇ ਅੰਦਰ ਨਹੀਂ ਹੋਣੀ ਚਾਹੀਦੀ। ਧੰਨਵਾਦ।